ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ sewiyan, ਮਿੱਠੀਆਂ sewiyan ਦੁੱਧ ਦੇ ਵਿੱਚ ਬਣਾ ਕੇ ਆਪਾਂ ਤਿਆਰ ਕਰਾਂਗੇ। ਇਹਦੇ ਵਾਸਤੇ ਆਪਾਂ ਲਿਆ ਇੱਕ ਕਿਲੋ ਦੁੱਧ ਨੂੰ। ਦੁੱਧ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਉਬਾਲ ਲਾਂਗੇ, ਠੀਕ ਆ ਜੀ। ਬਹੁਤ ਹੀ ਵਧੀਆ ਖੋਏ ਵਰਗੀਆਂ sewiyan ਬਣਾ ਕੇ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ। ਇਹ ਨੇ ਆਪਣੇ ਕੋਲੇ ਇੱਕ ਪੈਕਟ sewiyan ਦਾ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ, ਠੀਕ ਆ ਜੀ। ਇਹਨੂੰ ਧੋਣ ਦੀ ਕੋਈ ਲੋੜ ਨਹੀਂ ਹੈਗੀ। ਤੇ ਹੁਣ ਆਪਾਂ ਇੱਧਰ ਪਾਵਾਂਗੇ ਦੁੱਧ ਦੇ ਵਿੱਚ ਦੋ ਤਿੰਨ ਇਲਾਇਚੀਆਂ ਕੁੱਟ ਕੇ, ਠੀਕ ਹੈ ਜੀ, ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਆਵੇ। ਤੇ ਮੀਡੀਅਮ ਗੈਸ ਤੇ ਬਣਾ ਕੇ ਇਹਨੂੰ ਕਰਾਂਗੇ ਤਿਆਰ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ। ਦੁੱਧ ਨੂੰ ਉਬਾਲਾ ਆ ਚੁੱਕਿਆ ਆਪਣੇ ਨੂੰ ਤੇ ਬਹੁਤ ਵਧੀਆ ਆਪਾਂ ਖੋਏ ਵਰਗੀਆਂ sewiyan ਬਣਾ ਕੇ ਤਿਆਰ ਕਰਾਂਗੇ। ਇਹ sewiyan ਆਪਾਂ ਬਾਜ਼ਾਰ ਚੋਂ ਲੈ ਕੇ ਆਂਦੀਆਂ ਸੀ, ਠੀਕ ਹੈ ਜੀ। ਇਹ ਘਰ ਦੀਆਂ ਬਣਾਈਆਂ ਹੋਈਆਂ ਆਟੇ ਵਾਲੀਆਂ sewiyan ਨਹੀਂ ਹਨ। ਲਓ ਜੀ, ਦੁੱਧ ਨੂੰ ਆਪਾਂ ਨੂੰ ਚੰਗੀ ਤਰ੍ਹਾਂ ਉਬਾਲਾ ਆ ਚੁੱਕਿਆ ਹੈ ਤੇ ਹੁਣ ਆਪਾਂ ਗੈਸ ਨੂੰ ਕਰਾਂਗੇ ਮੀਡੀਅਮ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ sewiyan. ਲਓ ਜੀ, ਨਾਲ ਨਾਲ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਵਾਂਗੇ, ਇੱਕੋ ਦਮ ਆਪਾਂ ਨਹੀਂ ਪਾਣੀਆਂ, ਨਹੀਂ ਤਾਂ ਉਹਦੇ ਵਿੱਚ ਗੰਢਾਂ ਜਿਹੀਆਂ ਪੈ ਜਾਂਦੀਆਂ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਨਾਲ ਦੀ ਨਾਲ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਤੇ ਗੈਸ ਨੂੰ ਬਿਲਕੁਲ ਮੀਡੀਅਮ ਤੇ ਪਕਾਵਾਂਗੇ। ਬਹੁਤ ਵਧੀਆ sewiyan ਬਣ ਕੇ ਤਿਆਰ ਹੁੰਦੀਆਂ ਤੇ ਬਹੁਤ ਜ਼ਿਆਦਾ ਟੇਸਟੀ, ਕੋਈ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਸਿਰਫ ਪੰਜ ਮਿੰਟ ਦੀ ਤੋਂ ਪਹਿਲਾਂ ਹੀ ਬਣ ਕੇ ਤਿਆਰ ਹੋ ਜਾਂਦੀਆਂ ਨੇ, ਪੰਜ ਮਿੰਟ ਵੀ ਜ਼ਿਆਦਾ ਨਹੀਂ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਢੱਕਣ ਨੰਗਾ ਕਰਕੇ ਮੀਡੀਅਮ ਗੈਸ 'ਤੇ ਪਕਾਵਾਂਗੇ। ਜੇ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਤਾਂ ਆਪਣਾ ਦੁੱਧ ਉਬਲ ਕੇ ਬਾਹਰ ਆ ਸਕਦਾ, ਠੀਕ ਹੈ ਜੀ। ਇਸ ਕਰਕੇ ਆਪਾਂ ਇਹਨੂੰ ਢੱਕ ਕੇ ਥੋੜ੍ਹਾ ਜਿਹਾ ਨੰਗਾ ਕਰਕੇ ਪਕਾਇਆ ਸੀ। ਲਓ ਜੀ, ਹੁਣ ਦੇਖੋ ਤੁਸੀਂ ਕਿੰਨਾ ਵਧੀਆ ਉਬਾਲਾ ਆਈ ਜਾਂਦਾ। ਗੈਸ ਆਪਣਾ ਬਿਲਕੁਲ ਮੀਡੀਅਮ ਆ ਤੇ ਹੁਣ ਆਪਾਂ ਦੋ ਤਿੰਨ ਮਿੰਟਾਂ ਬਾਅਦ ਇਹਦੇ ਵਿੱਚ ਪਾਤੀ ਨੇ ਖੰਡ। ਖੰਡ ਦਾ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਠੀਕ ਹੈ ਜੀ। ਜਿੰਨਾ ਕੁ ਤੁਹਾਨੂੰ ਚਾਹੀਦਾ ਹੈ ਤੁਸੀਂ ਉਨਾ ਕੁ ਵੱਧ ਘੱਟ ਕਰ ਸਕਦੇ ਹੋ। ਆਪਾਂ ਟੋਟਲ ਇਹਦੇ ਵਿੱਚ ਚਾਰ ਚਮਚੇ ਖੰਡ ਦੇ ਪਾਤੇ ਨੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। sewiyan ਬਣ ਕੇ ਆਪਣੀਆਂ ਤਿਆਰ ਨੇ। ਬਸ ਖੰਡ ਨੂੰ ਇੱਕ ਉਬਾਲਾ ਆ ਜਾਣ ਦੋ ਤੇ ਫਿਰ ਆਪਾਂ ਇਹਨੂੰ ਬੰਦ ਕਰਕੇ ਢੱਕ ਕੇ ਰੱਖ ਦਾਂਗੇ ਭਾਫ ਦੇ ਵਿੱਚ, ਤਾਂ ਕਿ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਏ। ਲਓ ਜੀ, ਬਹੁਤ ਵਧੀਆ sewiyan ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਬਣਾਓ, ਬੱਚਿਆਂ ਨੂੰ ਖਵਾਓ, ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣਦੀਆਂ ਨੇ ਤੇ ਬਹੁਤ ਕਮ ਟਾਈਮ ਤੇ ਬਣ ਕੇ ਤਿਆਰ ਹੁੰਦੀਆਂ ਨੇ, ਠੀਕ ਹੈ ਜੀ। ਲਓ ਜੀ, ਹੁਣ ਆਪਣਾ ਉਬਾਲਾ ਆ ਚੁੱਕਿਆ ਹੈ। ਗੈਸ ਆਪਣਾ ਬਿਲਕੁਲ ਮੀਡੀਅਮ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਇੱਕ ਦੋ ਮਿੰਟ ਚੰਗੀ ਤਰ੍ਹਾਂ ਇਹਨੂੰ ਚੀਨੀ ਪਾ ਕੇ ਇਹਨੂੰ ਹਿਲਾਤਾ ਸੀ ਤਾਂ ਕਿ ਆਪਾਂ ਨੂੰ ਵੀ ਇਹਦਾ ਕੋਈ ਵੀ ਚੀਨੀ ਚੰਗੀ ਤਰ੍ਹਾਂ ਘੁਲ ਜੇ। ਤੇ ਇੱਕ ਚਮਚਾ ਆਪਾਂ ਥੋੜ੍ਹਾ ਜਿਹਾ ਚੀਨੀ ਦਾ ਹੋਰ ਪਾਤਾ, ਆਪਾਂ ਨੂੰ ਥੋੜ੍ਹੀ ਜਿਹੀ ਘੱਟ ਲੱਗਦੀ ਪਈ ਸੀ, ਠੀਕ ਹੈ ਜੀ। ਲਓ ਜੀ, ਹੁਣ ਢੱਕ ਕੇ ਇਹਨੂੰ ਮੀਡੀਅਮ ਗੈਸ ਤੇ ਇੱਕ ਮਿੰਟ ਲਈ ਨਾਲ ਦੀ ਨਾਲ ਆਪਾਂ ਇਹਨੂੰ ਕਰ ਦਾਂਗੇ ਬੰਦ। ਲਓ ਜੀ, ਹੁਣ ਇਹ ਭਾਫ ਦੇ ਵਿੱਚ ਹੀ ਬਣ ਕੇ ਆਪਣੇ ਆਪ ਸੈੱਟ ਹੋ ਜਾਣਗੀਆਂ। ਹੁਣ ਆਪਾਂ ਇਹਨੂੰ ਵਿੱਚ ਕਾਜੂ ਤੇ ਬਦਾਮ ਪਾਤੇ ਨੇ ਤੇ ਬਹੁਤ ਵਧੀਆ ਆਪਾਂ ਬਣਾ ਕੇ sewiyan ਤਿਆਰ ਕੀਤੀਆਂ ਨੇ, ਬਿਲਕੁਲ ਖੋਇਆ ਵਰਗੀ ਤੇ ਬਹੁਤ ਜ਼ਿਆਦਾ ਟੇਸਟੀ। ਤੁਸੀਂ ਘਰ ਦੇ ਵਿੱਚ ਬਣਾਓ, ਆਪਣੇ ਬੱਚਿਆਂ ਨੂੰ ਖਵਾਓ, ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੁਸੀਂ ਆਪਣੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੋਈਏ। ਓਕੇ ਜੀ, thank you.